ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਰਬੱਤ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਪਿਛਲੇ ਦਿਨ ਇੱਕ ਘਟਨਾ ਵਾਪਰੀ ਸੀ। ਆਪਣੇ ਬੱਚੇ ਵਜੀਦਪੁਰ ਤੋਂ ਤੇਲ ਲੈ ਕੇ ਟਰੈਕਟਰ ਤੇ ਆ ਰਹੇ ਸੀ ਤੇ ਇਹ ਵੀਰ ਪੂਰਾ ਰਾਮ ਜੀ, ਮਾਲਾ ਰਾਮਪੁਰਾ ਚੌਕੀ ਇਹਨਾਂ ਦੀ ਡਿਊਟੀ ਹੈ, ਤੇ ਉਹ ਟਰੈਕਟਰ ਦੇ ਉੱਪਰ ਝੰਡਾ ਲੱਗਿਆ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਫੋਟੋ ਸੀ। ਤੇ ਇਹ ਵੀਰਾਂ ਨੇ ਭਾਈ ਇਹਨਾਂ ਤੋਂ ਗਲਤੀ ਹੋ ਗਈ ਸੀ, ਇਹਨਾਂ ਨੇ ਉਹ ਝੰਡਾ ਜਿਹੜਾ ਬੱਚਿਆਂ ਕੋਲੋਂ ਟਰੈਕਟਰ ਤੋਂ ਲਾਹ ਲਿਆ ਸੀ। ਸੋ ਉਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਜਦੋਂ ਉਹਨਾਂ ਨੂੰ ਜਾ ਕੇ ਪੁੱਛਿਆ, ਸੋ ਇਹ ਕਹਿੰਦੇ ਵੀ ਜੇ ਕਿਸੇ ਦੀ ਕੌਮ ਆਪਣੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਇਸ ਗੱਲ ਦੀ ਮਾਫੀ ਮੰਗਦਾ ਤੇ ਇਹ ਝੰਡਾ ਹੁਣ ਦੁਬਾਰਾ ਚੜ੍ਹਾ ਰਹੇ ਆ। ਸੋ ਕੱਲ੍ਹ ਨੂੰ ਇਹ ਵੀਰ ਨੂੰ ਕਿਤੇ ਵੀ ਭਾਈ ਕੋਈ ਗੱਲ ਹੋਵੇ ਤਾਂ ਇਹਨਾਂ ਨੇ ਮਾਫੀ ਮੰਗ ਲਈ ਹੈ ਕੌਮ ਤੋਂ ਸਾਰੀ ਤੋਂ। ਇਹ ਕਹਿੰਦੇ ਵੀ ਮੇਰੇ ਤੋਂ ਗਲਤੀ ਹੋ ਗਈ, ਸੋ ਹੁਣ ਮੈਂ ਝੰਡਾ ਜਿਹੜਾ ਦੁਬਾਰਾ ਚੜ੍ਹਾ ਰਿਹਾ। ਸੋ ਆਪਣੇ ਨਗਰ ਵਿੱਚ ਆ ਕੇ ਇਹ ਝੰਡਾ ਜਿਹੜਾ ਚੜ੍ਹਾ ਰਹੇ ਆ। ਇਹ ਕਹਿੰਦੇ ਵੀ ਮੇਰੇ ਤੋਂ ਮੈਨੂੰ ਇੰਨਾ ਧਿਆਨ ਨਹੀਂ ਸੀ, ਗਲਤੀ ਮੇਰੇ ਤੋਂ ਹੋ ਗਈ, ਮੈਂ ਉਸ ਗਲਤੀ ਦੀ ਮਾਫੀ ਮੰਗਦਾ ਜੀ। ਇਹ ਬੇਨਤੀ ਹੈ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਮਿੰਟ ਕਹਿ ਦਿਓ ਤੁਸੀਂ। ਮਾਫੀ ਜਾਣ।
भाई, मैं पंजाबी संस्कृति के बारे में और इतिहास के बारे में कम जानता हूँ, मैं पंजाबी भाषा जानता हूँ।
ਜੀ ਜੀ।
और मैं तो गुरुजी, दस गुरुजी अपने, उनके मैं बहुत आस्था रखता हूँ और पंजाबी धर्म को मानता भी हूँ।
ਹਾਂਜੀ।
का जन सेवा है ना, पंजाबी धर्म है ना, वो कर सकता है, इतनी कोई धर्म नहीं कर सकता।
ਹਾਂਜੀ।
है। और ये मैं गलती मान रहा हूँ कि भावनाओं को अपनी ठेस पहुंची है किसी भाई को, और गुरुओं से और संतों से सबसे माफी मांगता हूँ और ये झंडा लगा रहा हूँ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ।
ਉੱਤੇ ਪੈਰ ਦਲ ਕੇ ਉੱਤੇ, ਹਾਂ, ਬਸ ਬਸ ਬਸ। ਮਾਇਆ ਕਰ ਦੇ ਫੋਟੋ ਵਧੀਆ। ਬਸ ਬਸ ਬਾਕੀ।